ਹੋਇਆ ਕੀ ਸੀਗਾ ਬਈ?
ਵੀਰੇ, ਮੈਂ ਆਹ ਪੁਲ ਤੋਂ ਗੱਡੀ ਯੂ ਟਰਨ ਲਈ ਤੇ ਸਾਹਮਣੇ ਤੋਂ ਤਿੰਨ ਮੁੰਡੇ ਮੋਟਰਸਾਈਕਲ ਤੇ ਆਏ।
ਓਕੇ।
ਉਹਨਾਂ ਨੇ ਲਿਆ ਕੇ ਸਿੱਧਾ ਮੋਟਰਸਾਈਕਲ ਮੇਰੀ ਗੱਡੀ ਦੇ ਵਿੱਚ ਮਾਰਿਆ, ਮੇਰੀ ਗੱਡੀ ਰੁਕਵਾ ਲਈ।
ਓਕੇ।
ਠੀਕ ਹੈ ਜੀ, ਮੈਂ ਪੋਲਟਰੀ ਫਾਰਮ ਦਾ ਕੰਮ ਕਰਦਾ, ਮੇਰੇ ਕੋਲੇ ਪੇਮੈਂਟ ਸੀਗੀ ਤਕਰੀਬਨ 60,000 ਰੁਪਏ ਦੇ ਕਰੀਬ ਸੀਗਾ।
ਠੀਕ ਹੈ। ਓਕੇ।
ਮੇਰੀ ਗੱਡੀ ਦੇ ਵਿੱਚ ਪਿਆ ਸੀ। ਉਹਨਾਂ ਨੇ ਆਂਦੇ ਸਾਰ ਤਲਵਾਰਾਂ ਟੰਬੇ ਕੱਢ ਲਏ।
ਉਹਨਾਂ ਕੋਲ ਹੈਗੇ ਸੀ ਬਈ?
ਉਹਨਾਂ ਕੋਲੇ, ਉਹਨਾਂ ਦੇ ਕੋਲ ਹੀ ਸੀ ਵੀਰੇ ਮੌਜੂਦ। ਠੀਕ ਹੈ ਜੀ, ਉਹਨਾਂ ਨੇ ਬਸ
ਕੈਮਰਾ ਦੇਖ ਲਓ, ਚੈੱਕ ਕਰ ਲਓ।
ਹਾਂ, ਉਹਨਾਂ ਨੇ ਵੀਰੇ ਆਂਦੇ ਸਾਰ ਹਮਲਾ ਕਰਤਾ।
ਓਕੇ।
ਮੇਰੇ ਵੀ ਮਾਰੀਆਂ ਵੀਰੇ, ਮੈਂ ਗੱਡੀ ਛੱਡ ਕੇ ਭੱਜ ਗਿਆ।
ਤੇ ਜਾਣਦੇ ਸੀ ਮੁੰਡਿਆਂ ਨੂੰ ਤੁਸੀਂ?
ਇੱਕ ਮੁੰਡੇ ਨੂੰ ਮੈਂ ਜਾਣਦਾ ਵੀਰੇ, ਪਰਸਰਾਮ ਨਗਰ ਦਾ ਚੋਚਾ ਚੋਚਾ ਹੈ ਜੀ ਕੋਈ।
ਅੱਛਾ।
ਤੇ ਉਹਦੇ ਪਹਿਲਾਂ ਵੀ ਪਰਚੇ ਪੁਰਚੇ ਨੇ।
ਓਕੇ।
ਹਾਂਜੀ, ਉਹਦਾ ਆਹੀ ਕੰਮ ਹੀ ਹੈ ਜੀ ਮੁੰਡੇ ਦਾ, ਚਿੱਟਾ ਚੁੱਟਾ ਵੀ ਵੇਚਦਾ ਕਹਿੰਦੇ।
ਓਕੇ।
ਹਾਂਜੀ।
ਗੱਡੀ ਦਾ ਸਾਰਾ ਨੁਕਸਾਨ ਕਰ ਗਏ। ਗੱਡੀ ਨੰਬਰ ਹੈਗਾ HR 51 AN 1557। Cash ਸੀਗਾ ਇਹਨਾਂ ਕੋਲ 60,000, ਜਿਹੜਾ ਕਿ ਲੈ ਗਏ ਲੁੱਟ ਕੇ।
ਠੀਕ ਹੈ ਬੰਦੇ, ਠੀਕ ਹੈ।
ਫੇਸ।